ਹਾਂ, ਚਲੋ ਤੁਸੀਂ ਗੱਲ ਕਰੋ।
2005 ਤੋਂ ਮਨਰੇਗਾ ਸ਼ੁਰੂ ਹੋਈ ਜੀ, ਨਹੀਂ ਕਰਾਇਆ ਕੰਮ, ਨਹੀਂ ਕਰਾਇਆ ਜੀ ਉਹਨਾਂ ਨੇ।
ਬਿਲਕੁਲ ਹੈ ਜੀ। ਹਾਂਜੀ,
ਉਹ ਤਾਂ ਹੀ ਲਾ ਕੇ ਪਾਸੇ ਮਾਰੇ, ਤੁਹਾਨੂੰ 92 ਨੂੰ ਭੇਜਿਆ ਸੀ।
ਫੇਰ ਕਰਾਤਾ ਸੀ, ਅਸੀਂ ਕਰਾਤਾ ਫਿਰ।
ਭੇਜਿਆ ਸਾਡਾ ਪਰਿਵਾਰ ਜੀ ਕੱਟੜ ਅਕਾਲੀ ਆ, ਜੇ ਅਕਾਲੀ ਕੁੱਤਾ ਖੜਾ ਕਰ ਦੂੰਗੇ ਨਾ, ਅਸੀਂ ਕੁੱਤੇ ਨੂੰ ਵੋਟ ਪਾਣੀ, ਪਰ ਪਿਛਲੇ ਚੋਣਾਂ ਤੁਹਾਨੂੰ ਵੋਟਾਂ ਪਾਈਆਂ, ਇੱਥੇ ਤੁਹਾਨੂੰ ਮੈਂ ਮਿਲਿਆ।
ਚੱਢਾ ਸਾਹਿਬ, 2005 ਕੰਮ ਹੋਇਆ ਸਾਡੇ ਮਨਰੇਗਾ ਦਾ।
ਫਿਰ ਤੁਸੀਂ ਕੀ ਚਾਹਦੇ, ਕੰਮ ਨਹੀਂ ਹੋਣਾ ਚਾਹੀਦਾ ਸੀਗਾ?
ਨਹੀਂ ਹੋਇਆ ਜੀ, ਨਹੀਂ ਹੋਇਆ।
ਆ ਹੋਇਆ ਤਾਂ ਸਾਰਾ ਪਿੰਡ ਖੜਾ ਹੈ, ਦੱਸੋ।
ਪਿੰਡ ਦੀ ਪੰਚਾਇਤ ਨੂੰ ਪੁੱਛੋ, ਕੋਈ ਗ੍ਰਾਂਟ ਆਈ ਤੁਹਾਡੇ ਥਰੂ?
ਉਹ ਤੁਸੀਂ ਆ ਜਿਹੜਾ ਬਣਿਆ ਸਟੇਡੀਅਮ, ਇਹ ਕਿਹਦੇ ਥਰੂ ਬਣਿਆ, ਬੋਲੋ।
ਪੁੱਛੋ ਜੀ, ਪੁੱਛੋ।
ਚੱਢਾ ਸਾਹਿਬ, ਸਾਨੂੰ
ਪਿੰਡ ਦੀ ਲਾ ਲਓ
ਯਾਰ ਜਿਨ੍ਹਾਂ ਨੇ ਬਣਾਇਆ ਖੜੇ ਆ, ਬੁਲਾਓ ਪੰਚਾਇਤ ਨੂੰ।
ਬੋਲਣ ਤਾਂ ਦਿਓ। ਉਹ ਨਹੀਂ ਬੋਲਣੀ, ਇਹ ਵੱਖਰੀ ਗੱਲ ਹੈ।
ਏਦਾਂ ਕਰੋ, ਚਲੋ ਏਦਾਂ ਕਰੋ, ਚਲੋ ਠੀਕ ਹੈ, ਚਲ ਤੁਹਾਡੀ ਗੱਲ ਮੰਨ ਲਈ, ਤੁਹਾਡੀ ਗੱਲ ਮੰਨ ਲਈ, ਤੁਹਾਡੀ ਗੱਲ ਮੰਨ ਲਈ।
ਇਹ ਸਦਾ ਹੀ ਬਾਦਸ਼ਾਹੀਆਂ ਨਹੀਂ ਰਹੀਆਂ। ਇੱਥੇ ਰੋਲਣਾ, ਇੱਥੇ ਰੋਲਣਾ ਦੇਖਿਓ।
ਤੁਸੀਂ ਕਹਿੰਦੇ ਪੰਚਾਇਤ ਨੂੰ ਪੁੱਛੋ।
ਮੈਂ ਬੀਜੇਪੀ ਆ।
ਇੱਕ ਮਿੰਟ ਜੀ, ਉਹ ਭਾਈ ਸਾਹਿਬ ਬਸ ਕਰੋ, ਤੁਸੀਂ ਇਕੱਲੇ ਨਹੀਂ ਹੈਗੇ, ਬੁਲਾਰੇ ਹੋਰ ਵੀ ਹੈਗੇ। ਲਿਆਓ ਪੰਚਾਇਤ ਨੂੰ ਪੁੱਛੀਏ। ਇੱਕ ਮਿੰਟ ਜੀ, ਇੱਕ ਮਿੰਟ।
ਮੈਂ ਜੀ ਪੰਚਾਇਤ,
ਲਿਆ, ਕੌਣ ਹੈ ਸਰਪੰਚ, ਕੌਣ ਹੈ?
ਮੇਰੇ ਘਰ ਦੇ ਕੈਨੇਡਾ ਗਏ ਵੇ ਆ।
ਤੇ ਸਰਪੰਚ ਨੂੰ ਲਿਆਓ, ਪੁੱਛ ਲੈਂਦੇ ਆ ਵੀ ਕਿਹਨੇ ਬਣਾਇਆ। ਸਰਪੰਚ ਨੂੰ ਐ ਕਰੋ, ਇੱਕ ਮਿੰਟ, ਉਹ ਯਾਰ ਇੱਕ ਮਿੰਟ, ਤੁਸੀਂ ਸਰਪੰਚ ਹੈ?
ਹੱਦ ਹੋ ਗਈ ਓ ਯਾਰ, ਤੁਸੀਂ ਤੂੰ ਐਮਐਲਏ, ਤੂੰ ਐਮਐਲਏ
Who are you? ਤੁਸੀਂ ਸਰਪੰਚ ਹੈ?
ਉਹ ਬੋਲੀ ਜਾਂਦਾ ਮੂਹਰੇ।
ਪਾਸੇ ਚਲੋ ਹੁਣ।
ਆ ਤੂੰ ਐਮਐਲਏ ਆ।
ਆਹ ਗੁਰਦੁਆਰਾ ਸਾਹਿਬ ਹੈ, ਇੱਥੇ ਸਰਪੰਚ ਨੂੰ ਖਿਲਾਓ ਕਸਮ ਲਿਆ ਕੇ ਵੀ ਸਟੇਡੀਅਮ ਕਿਹਨੇ ਬਣਾਇਆ। ਨਹੀਂ ਮੈਂ ਤੁਹਾਨੂੰ ਲਿਆਓ ਸਰਪੰਚ ਨੂੰ, ਲਿਆਓ ਸਰਪੰਚ ਨੂੰ, ਲਿਆਓ ਸਰਪੰਚ ਨੂੰ, ਸਰਪੰਚ ਨੂੰ ਖਿਲਾਓ ਕਸਮ, ਗੁਰਦੁਆਰਾ ਸਾਹਿਬ ਲਿਆਓ।
ਉਹ ਚੱਢਾ ਸਾਹਿਬ, ਮਨਰੇਗਾ ਤੋਂ ਪਹਿਲਾਂ ਵੀ ਕੰਮ ਹੋਇਆ ਤਾਂ ਇਹ ਦੱਸਣਾ ਚਾਹੁੰਦਾ ਹੈ।
ਤੁਸੀਂ ਦੱਸ ਦਿਓ ਜੀ, ਦਿੱਤੀ ਆ।
ਮੈਂ ਕਹਿੰਦਾ, ਮੈਂ ਤਾਂ ਖਾ ਰਿਹਾ ਕਸਮ,
ਕਿਹੜੇ ਕੰਮ ਹੋਇਆ ਜੀ ਉਹ ਗ੍ਰਾਂਟ ਨਾਲ?
ਉਹ ਢਾਡੀਆਂ ਦੇ ਪੈਸੇ ਆਏ ਨਾ ਮੂਰਤੀਆਂ ਦੇ ਆਏ।
ਮੈਂ ਸਟੇਡੀਅਮ ਬਣਾਇਆ।
ਅਗਰ ਗ੍ਰਾਂਟ ਨਾਲ ਨਹੀਂ ਕੰਮ ਹੋਇਆ, ਤੁਸੀਂ ਸਰਪੰਚ ਤੇ ਕਾਰਵਾਈ ਕਿਉਂ ਨਹੀਂ ਕੀਤੀ ਜੀ ਫਿਰ?
ਕਾਹਦੀ ਕਾਰਵਾਈ ਕਰਨੀ ਸਰਪੰਚ ਤੇ?
ਵੀ ਕੰਮ ਨਹੀਂ ਹੋਇਆ ਜੀ, ਸਾਨੂੰ ਤਾਂ ਦਿਖਦਾ ਨਹੀਂ ਪਿੰਡ 'ਚ ਕੋਈ ਕੰਮ।
ਆਹ ਕੋਈ ਮਤਲਬ ਬਣਦਾ ਕੰਮ ਦਾ? ਕੰਮ ਹੋਇਆ ਆ, ਤੁਸੀਂ ਦੱਸ ਦਿਓ ਪਿੰਡਾਂ ਦੇ ਸਟੇਡੀਅਮ ਬਣੇ ਕਿ ਨਹੀਂ?
ਕੰਮ ਗਰਾਊਂਡ ਦਾ ਹੋਇਆ ਜੀ, ਹੋਇਆ ਜੀ, ਹੋਇਆ ਜੀ।
ਸਾਰੇ ਪਿੰਡ ਹੱਥ ਖੜਾ ਕਰਕੇ ਦੱਸ ਦਿਓ ਸਟੇਡੀਅਮ ਬਣਿਆ ਕਿ ਨਹੀਂ ਬਣਿਆ?
ਬਹੁਤ ਵਧੀਆ ਜੀ, ਇੱਕ ਨੰਬਰ ਬਣਿਆ ਬਾਜੀ।
ਸਾਰੇ ਪਿੰਡ ਦੱਸ ਦਿਓ ਸਟੇਡੀਅਮ ਬਣਿਆ ਕਿ ਨਹੀਂ ਬਣਿਆ?
ਬਣਿਆ ਜੀ, ਬਣਿਆ।
ਕਾਲੇ ਕਾਨੂੰਨਾਂ ਦੀ ਬੀਜੇਪੀ ਮੁਰਦਾਬਾਦ, modi ਦੇ ਬੱਲੇ ਹਾਏ ਹਾਏ, modi ਦੇ ਬੱਲੇ ਹਾਏ ਹਾਏ, modi ਦੇ ਬੱਲੇ ਦੁਰ ਫਿੱਟੇ ਮੂੰਹ, ਕਿਸਾਨਾਂ ਦੇ ਵੈਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ, ਹਾਏ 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 ਹਾਏ। ਦੁਰ ਫਿੱਟੇ ਮੂੰਹ, ਦੁਰ ਫਿੱਟੇ ਮੂੰਹ। ਮੁਰਦਾਬਾਦ, ਮੁਰਦਾਬਾਦ।
ਚੰਗਾ ਬਥੇਰੀ ਹੋ ਰਹੀ ਅੱਜ।